ਸ਼ੁਰੂਆਤ ਕੀਤੀ ਸੀ, ਉਦੋਂ ਕਦੇ ਸੋਚਿਆ ਸੀ ਕਿ ਯਾਰ ਇਸ ਤੋਂ ਬਾਅਦ ਆਪਾਂ ਫਿਲਮਾਂ ਕਰਨੀਆਂ?
ਬੰਦਾ ਹਨਾ ਸੋਚਦੀ ਹੈਗਾ, ਛੋਟੀ ਚੀਜ਼ ਜੇ ਬੰਦਾ ਕਰਦਾ ਤਾਂ ਉਹ ਵੱਡੇ ਲਈ ਕਰਦਾ ਹੁੰਦਾ ਹਨਾ। ਤਾਂ ਉਹ ਸੋਚਿਆ ਤਾਂ ਹੈਗਾ ਸੀ, ਪਰ ਐਂ ਨਹੀਂ ਪਤਾ ਸੀ ਵੀ ਇੰਨਾ ਜਲਦੀ ਹੋ ਜਾਊਗਾ ਸਰ। ਖੜਪੰਚ 5 ਜਨਵਰੀ ਨੂੰ ਆਉਣੀ ਆ ਬਾਈ, ਤੇ ਸਾਰੇ ਸਪੋਰਟ ਕਰਿਓ।
ਬਿਲਕੁਲ। ਗੁਲਾਬ ਬਾਈ ਨਾਲ ਬਹੁਤ ਸੋਹਣਾ ਪਿਆਰ ਆ ਤੁਹਾਡਾ ਹਨਾ, ਬਹੁਤ ਵਧੀਆ ਤੁਸੀਂ ਬਾਈ ਹੁਣ ਸਪੋਰਟ ਵੀ ਕਰਦੇ, ਜਿਸ ਨਾਲ ਹਨਾ ਗੱਲਾਂ ਬਾਤ ਚੱਲਦੀਆਂ ਰਹਿੰਦੀਆਂ। ਤੂੰ ਤੇ ਬਾਈ ਕੋਈ ਇਦਾਂ ਦਾ ਸੋਚਿਆ ਜ਼ਿੰਦਗੀ 'ਚ ਵੀ ਮੈਂ ਇਦਾਂ ਦਾ ਕੁਝ ਕਰੈਕਟਰ ਕਰਨਾ, ਜਾਂ ਕੋਈ ਇੱਕ ਦਿਮਾਗ 'ਚ ਸੋਚਿਆ ਹੋਵੇ ਕਿ ਯਾਰ ਇਦਾਂ ਦਾ ਕੰਮ ਜ਼ਰੂਰ ਕਰਨਾ ਜ਼ਿੰਦਗੀ 'ਚ ਇੱਕ ਵਾਰ?
ਮੈਨੂੰ ਇਹ ਹੁੰਦਾ ਔਖੇ ਔਖੇ ਜਿਹੇ ਕਰੈਕਟਰ ਕਰਾਂ ਤਾਂ ਵਧੀਆ ਹੋਊਗਾ। ਹਾਂ।
ਸਤਿ ਸ਼੍ਰੀ ਅਕਾਲ ਜੀ, Forever Media ਦੇਖ ਰਹੇ ਸਾਰੇ ਦਰਸ਼ਕਾਂ ਤੇ ਦਿਲੋਂ ਸਵਾਗਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਸਾਡੇ ਗੈਸਟ ਨੂੰ ਤੁਹਾਡੇ ਨਾਲ ਰੂਬਰੂ ਕਰਵਾ ਦਈਏ। ਕੀ ਹਾਲ ਚਾਲ ਨੇ ਤੁਹਾਡੇ ਬਾਈ? ਸਤਿ ਸ਼੍ਰੀ ਅਕਾਲ।
ਵਧੀਆ ਬਾਈ, ਠੀਕ ਹੋ ਜੀ ਤੁਸੀਂ?
ਵਧੀਆ ਵਧੀਆ।
ਵਧੀਆ ਬਾਈ, ਵਧੀਆ।
ਕਿਵੇਂ ਚੱਲਦੀ ਹੈ ਜ਼ਿੰਦਗੀ?
ਬਹੁਤ ਵਧੀਆ ਬਾਈ, ਘੈਂਟ ਆ।
ਤੇ ਹੁਣ ਕਹਿੰਦੇ ਵੱਖਰਾ ਜਿਹਾ ਸ਼ੇਡ ਇੱਕ ਵਾਰ ਫਿਰ ਤੋਂ ਲੈ ਕੇ ਹਾਜ਼ਰ ਹੋਣ ਲੱਗਿਆ ਹੈ ਨਵੀਂ WEB SERIES 'ਚ।
ਖੜਪੰਚ 5 ਜਨਵਰੀ ਨੂੰ ਆਉਣੀ ਆ ਬਾਈ, ਤੇ ਸਾਰੇ ਸਪੋਰਟ ਕਰਿਓ।
ਬਿਲਕੁਲ। ਅੱਛਾ ਬਾਈ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕਹਿੰਦੇ ਬਾਈ ਨੇ ਥਾਰ ਲਈ ਆ ਹੁਣ ਨਵੀਂ, ਤੇ ਕਹਿੰਦੇ ਵੀ ਜਦੋਂ ਕਮਾਈ ਕਰਕੇ ਆਪਦੀ ਕੋਈ ਚੀਜ਼ ਲੈਂਦੇ ਆ ਤਾਂ ਉਹਦੀ ਵੱਖਰੀ ਸੈਟਿਸਫੈਕਸ਼ਨ ਹੁੰਦੀ ਹੈ, ਇੱਕ ਵੱਖਰਾ ਜਿਹਾ ਕਹਿੰਦੇ ਹੁੰਦਾ ਨਾ ਵੀ ਮਾਣ ਹੁੰਦਾ ਆਪਣੇ ਆਪ ਤੇ। ਕਿਵੇਂ ਮਹਿਸੂਸ ਕਰ ਰਹੇ ਹੋ?
ਉਹ ਬਹੁਤ ਵਧੀਆ ਵੀਰੇ, ਘੈਂਟ ਆ। ਹਾਂ।
ਓਕੇ। ਤੇ ਹੁਣ ਬਈ ਖੜਪੰਚ ਜਿਹੜੀ ਆ ਰਹੀ ਹੈ, ਇਹਦੇ ਵਿੱਚ ਫਿਰ ਕਿੱਦਾਂ ਦੇ ਕਰੈਕਟਰ ਆਉਣ ਵਾਲੇ ਆ ਜ਼ਿੰਦਗੀ ਸਾਨੂੰ ਦੇਖਣ ਨੂੰ?
ਖੜਪੰਚ ਦੇ ਵਿੱਚ ਵਧੀਆ ਇੱਕ ਵੱਖਰੇ ਜਿਹੇ ਹੈਗੇ ਨੇ ਹਨਾ ਕਰੈਕਟਰ ਉਹਦੇ ਵਿੱਚ, ਮਾਰ ਧਾੜ ਵਾਲੇ ਵੀ ਹੈਗੇ ਨੇ, ਨਸ਼ਾ ਵੇਚਣ ਵਾਲਾ ਇਹ ਉਹ ਹੈਗਾ ਉਹਦੇ ਵਿੱਚ ਸਾਰਾ।
ਬਿਲਕੁਲ ਬਿਲਕੁਲ। ਅੱਛਾ ਤੂੰ ਤੇ ਬਈ ਇੱਕ ਚੀਜ਼ ਦੱਸੋ ਮੈਨੂੰ ਵੀ ਜਦੋਂ ਹੁਣ ਤੁਸੀਂ ਜ਼ਿਆਦਾ ਆਪਣਾ ਕੰਟੈਂਟ ਹਨਾ ਧੂਤੇ ਦੇ ਨਾਮ 'ਤੇ ਤੁਸੀਂ ਸ਼ੁਰੂ ਕੀਤਾ ਹਨਾ, ਉਹ ਤੋਂ ਬਾਅਦ ਉੱਥੇ ਹੁਣ ਤੁਸੀਂ ਕਾਮੇਡੀ ਜ਼ੋਨਰ ਵੱਖਰੇ ਤਰੀਕੇ ਨਾਲ ਯੂਜ਼ ਕਰਦੇ ਹੋ, ਫਿਲਮਾਂ ਦੇ ਵਿੱਚ ਕਿੰਨਾ ਕੁ ਵੱਖਰਾ ਲੱਗਦਾ, ਦੋਨਾਂ 'ਚ ਫਰਕ ਲੱਗਦਾ ਕੁਛ?
ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਗਾ। ਫਿਲਮਾਂ ਹੋਰ ਚੀਜ਼ ਹੁੰਦੀਆਂ ਨੇ, ਉਹ ਵੀਡੀਓ ਹੋਰ ਚੀਜ਼ ਨੇਗੀਆਂ, ਬਹੁਤ ਟੈਕਨੀਕਲ ਜਿਹਾ ਹੋ ਜਾਂਦਾ ਗਾ ਕੰਮ।
ਅੱਛਾ, ਮੈਂ ਨਾ ਇੱਕ ਚੀਜ਼, ਉਹ ਤੁਸੀਂ ਜਦ ਆਪਾਂ ਕਾਨਫਰੰਸ ਕਰ ਰਹੇ ਸੀ, ਤੁਸੀਂ ਕਿਹਾ ਕਹਿੰਦੇ ਵੀ ਮੈਂ ਨਾ ਸਕ੍ਰਿਪਟ ਪੜ੍ਹਨੀ ਸਿੱਖ ਗਿਆ। ਸਕ੍ਰਿਪਟ ਪੜ੍ਹਨੀ ਕਿਵੇਂ ਸਿੱਖ ਗਏ ਦੱਸੋ?
ਕਿਉਂਕਿ ਸਕ੍ਰਿਪਟ ਉੱਥੇ ਆਪਾਂ ਥੋੜ੍ਹਾ ਜਿਹਾ ਨਾ ਖੁੱਲ੍ਹੇ ਚੱਲ ਜਾਂਦੇ ਹਾਂ ਆਪਦੇ ਚੈਨਲ 'ਤੇ ਹੈ ਨਾ, ਕਿਉਂਕਿ ਉਹ ਆਪਦਾ ਹੁੰਦਾ ਵੀ ਯਾਰ ਅੱਜ ਆਥਣ ਆਥਣ 'ਚ ਨਿਮੇੜ ਕੇ ਕਰੀਏ ਹੈ ਨਾ, ਅਤੇ ਐਡਾ ਬਜਟ ਵੀ ਨਹੀਂ ਹੁੰਦਾ ਹੈ ਨਾ ਉਹ ਚੀਜ਼ਾਂ ਦਾ।
ਬਿਲਕੁਲ।
ਤਾਂ ਫਿਰ ਜਿਹੜੀਆਂ ਫਿਲਮਾਂ ਨੇ, ਫਿਲਮਾਂ ਕੋਈ ਹੋਰ ਚੀਜ਼ ਨੇ, ਅਤੇ ਇਹਦੇ ਵਿੱਚ ਇੱਧਰ ਉੱਧਰ ਵੀ ਨਹੀਂ ਆਪਾਂ ਹੋ ਸਕਦੇ ਹੈ ਨਾ, ਡਾਇਰੈਕਟਰ ਦੇ ਆਖੇ 'ਤੇ ਹੁੰਦੇ ਹਾਂ, ਤਾਂ ਉਹ ਚੀਜ਼ਾਂ ਨੇ।
ਅੱਛਾ ਬਈ, ਇੱਕ ਚੀਜ਼ ਹੋਰ ਪੁੱਛਣੀ ਚਾਹੂੰਗਾ ਵੀ ਜਿਵੇਂ ਹੁਣ ਤੁਸੀਂ ਪਹਿਲੀ ਫਿਲਮ ਦਾ ਜਦੋਂ ਆਫਰ ਆਇਆ ਤੇ ਉਦੋਂ ਫੀਲਿੰਗ ਕਿੱਦਾਂ ਦੀ ਸੀ?
ਉਹ ਤਾਂ ਮੇਰੇ ਲਈ ਬਹੁਤ, ਉਹ ਮੈਂ ਬਿਆਨ ਨਹੀਂ ਕਰ ਸਕਦਾ, ਉਹ ਮੇਰਾ ਸੁਪਨਾ ਸੀਗਾ ਇੱਕ। ਹਾਂ, ਉਹ ਮੈਨੂੰ ਯਕੀਨ ਨਹੀਂ ਆਇਆ ਪਹਿਲਾਂ ਪਹਿਲਾਂ ਤਾਂ।
ਅੱਛਾ ਬਈ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਕਦੇ ਸੋਚਿਆ ਸੀ ਕਿ ਯਾਰ ਇਸ ਤੋਂ ਬਾਅਦ ਆਪਾਂ ਫਿਲਮਾਂ ਕਰਨੀਆਂ ਨੇ, ਜਾਂ ਇਸ ਤੋਂ ਬਾਅਦ ਅੱਗੇ ਕਿਤੇ ਹੋਰ ਮਤਲਬ ਟਿੱਚਾ ਮਿੱਥਿਆਂ ਦਾ ਸੋਚਿਆ ਸੀ ਪਹਿਲਾਂ?
ਦੇਖੋ, ਬੰਦਾ ਹਨਾ ਸੋਚਦੀ ਹੈਗਾ, ਛੋਟੀ ਚੀਜ਼ ਜੇ ਬੰਦਾ ਕਰਦਾ ਤਾਂ ਉਹ ਵੱਡੇ ਲਈ ਕਰਦਾ ਹੁੰਦਾ ਹੈ ਨਾ।
ਬਿਲਕੁਲ
ਤਾਂ ਉਹ ਸੋਚਿਆ ਤਾਂ ਹੈਗਾ ਸੀ, ਪਰ ਐਂ ਨਹੀਂ ਪਤਾ ਸੀ ਵੀ ਇੰਨਾ ਜਲਦੀ ਹੋ ਜਾਊਗਾ ਸਾਰਾ ਉਹ ਤਾਂ।
ਬਿਲਕੁਲ ਬਿਲਕੁਲ
ਹਾਂ, ਸੋਚਦਾ ਤਾਂ ਹਰ ਇੱਕ ਹੀ ਹੁੰਦਾ ਵੀ ਐਂ ਹੋ ਜੇ, ਪਰ ਐਂ ਨਹੀਂ ਪਤਾ ਹੁੰਦਾ ਵੀ ਹੋ ਗਿਆ ਹੈ ਨਾ, ਜਲਦੀ ਹੋ ਜਾਂਦਾ।
ਬਿਲਕੁਲ। ਅੱਛਾ, ਜਦੋਂ ਹੋ ਗਿਆ ਫਿਰ ਉਸ ਤੋਂ ਬਾਅਦ ਹੁਣ ਮਹਿਸੂਸ ਕਿੱਦਾਂ ਦਾ ਕੀਤਾ, ਮਤਲਬ ਉਹ ਮੈਰੀਕਲ ਲੱਗਿਆ ਕਿ ਨਹੀਂ?
ਹੁਣ ਇਹ ਹੁੰਦਾ ਗਾ ਵੀ ਯਾਰ ਹਾਂ ਹੋ ਗਿਆ, ਅਤੇ ਹੁਣ ਵੀ ਹੋਰ ਮਿਹਨਤ ਵੀ ਉਹ ਚੀਜ਼ ਆ ਵੀ ਉਹ ਕਿੱਦਾਂ ਵੀ ਨਹੀਂ ਖੜ੍ਹਨਾ, ਹੁਣ ਅੱਗੇ ਹੋਰ ਮਿਹਨਤ ਕਰਨੀ ਆ।
ਬਿਲਕੁਲ।
ਉਹ ਚੀਜ਼ਾਂ ਨੇ ਬਹੁਤ ਸਿਖਾਤਾ ਹੈ ਨਾ।
ਬਿਲਕੁਲ।
ਅੱਛਾ, ਗੁਲਾਬ ਬਾਈ ਨਾਲ ਬਹੁਤ ਸੋਹਣਾ ਪਿਆਰ ਆ ਤੁਹਾਡਾ ਹਨਾ, ਬਹੁਤ ਵਧੀਆ ਤੁਸੀਂ ਬਾਈ ਹੁਣ ਸਪੋਰਟ ਵੀ ਕਰਦੇ, ਜਿਸ ਨਾਲ ਹਨਾ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਤੁਹਾਡੀਆਂ, ਤੇ ਕਿੱਦਾਂ ਲੱਗਦਾ ਮਤਲਬ ਹਨਾ ਜਦ ਤੁਸੀਂ ਉਹਨਾਂ ਨਾਲ ਬਹਿੰਦੇ ਹੋ, ਗੱਲਾਂ ਬਾਤਾਂ ਚੱਲਦੀਆਂ ਨੇ, ਤਾਂ ਕੀ ਮਤਲਬ ਮਾਹੌਲ ਬਣਿਆ ਰਹਿੰਦਾ ਯਾਰੀ ਦੋਸਤੀ ਵਾਲਾ, ਜਾਂ ਉੱਥੇ ਵੀ ਆਰਟਿਸਟ ਵਾਲਾ ਮਾਹੌਲ ਰਹਿੰਦਾ ਕਿ ਨਹੀਂ?
ਨਾ ਨਾ, ਉੱਥੇ ਨਹੀਂ ਰਹਿੰਦਾ, ਉੱਥੇ ਤਾਂ ਸਾਡਾ ਵਧੀਆ ਰਹਿੰਦਾ ਹੈਗਾ। ਹਾਂ, ਹਾਂ, ਉਹ ਬਾਈ ਆਪ ਕਲਾਕਾਰ ਵਾਲਾ ਹੈ ਹੀ ਨਹੀਂ, ਫੀਲ ਹੀ ਨਹੀਂ ਹੈਗਾ ਬਾਈ 'ਚ, ਉਹ ਵੀ ਬਹੁਤ ਜ਼ੀਰੋ ਤੋਂ ਉੱਠਿਆ ਹੋਇਆ ਹੈ ਨਾ, ਸਮਝਦਾ ਬਾਈ, ਤਾਂ ਉਹ ਚੀਜ਼ ਹੈਗੀ ਹੈਗੀ।
ਖੁੱਲ੍ਹਾ ਮਾਹੌਲ ਹੈ ਯਾਰ ਦੋਸਤੀ ਵਾਲਾ ਹਨਾ। ਬਿਲਕੁਲ। ਤੇ ਬਈ ਹੁਣ ਕਿੱਦਾਂ ਦਾ ਮਹਿਸੂਸ ਕਰਦੇ ਜਦੋਂ ਲੋਕ ਪਛਾਣਦੇ ਆ ਹਨਾ, ਗੱਲਾਂ ਬਾਤਾਂ ਕਰਦੇ ਆ? ਕਈ ਵਾਰ ਬੰਦੇ ਥੋੜ੍ਹਾ ਜ਼ਿਆਦਾ ਵੀ ਕਰ ਦਿੰਦੇ ਆ, ਮੈਨੂੰ ਲੱਗਦਾ ਵੀ ਕਈ ਵਾਰ ਕਹਿ ਦਿੰਦੇ ਆ ਕਿ ਯਾਰ ਤੂੰ ਤੇ ਬਈ ਐਂ ਨਹੀਂ ਐਂ ਕਰਕੇ ਦਿਖਾ ਕੁਛ ਹਨਾ, ਵੀ ਉਹ ਹੁਣ ਉਹ ਕਿਉਂਕਿ ਜਦ ਬੰਦਾ ਵੀਡੀਓ ਬਣਾਉਂਦਾ ਕੁਛ ਹੋਰ ਮਾਹੌਲ ਹੁੰਦਾ, ਰੀਅਲ ਲਾਈਫ 'ਚ ਬੰਦੇ ਦਾ ਕੁਛ ਹੋਰ ਮਾਹੌਲ ਆ।
ਹਾਂ, ਕਿਉਂਕਿ ਜਿਹੜੀ ਉੱਥੇ ਐਨਰਜੀ ਹੁੰਦੀ ਆ ਉਹ ਹੋਰ ਹੁੰਦੀ ਹੈ, ਇੱਥੇ ਹੋਰ ਹੁੰਦਾ ਹੈ ਨਾ। ਤਾਂ ਹੁੰਦਾ ਕਈ, ਚਲੋ ਕਈਆਂ ਨੂੰ ਪਤਾ ਹੁੰਦਾ ਗਾ, ਕਈ ਉਹ ਕਰ ਜਾਂਦੇ ਨੇ, ਧੱਕਾ ਜਿਹਾ ਕਰ ਜਾਂਦੇ ਨੇ ਥੋੜ੍ਹਾ ਜਿਹਾ, ਪਰ ਵਧੀਆ ਗਾ, ਸਾਰੇ ਪਿਆਰ ਕਰਦੇ ਨੇਗੇ।
ਅਣਜਾਣੇ 'ਚ ਵੀ ਕਰ
ਪਰ ਥੋੜ੍ਹਾ ਜਿਹਾ ਨਾ ਵੀ ਜਦੋਂ ਆਪਾਂ ਕਈ ਨਾ ਹੋਰ ਆਪਾਂ ਉਹ 'ਚ ਹੁੰਦੇ ਆਂਗੇ, ਮੂਡ 'ਚ ਹੁੰਦੇ ਹਾਂ ਹੈ ਨਾ, ਕਈ ਐ ਨਹੀਂ ਟੈਨਸ਼ਨ ਪੈ ਰਹੀ ਹੋਵੇ ਦਿਮਾਗ 'ਤੇ ਜਾਂ ਕੋਈ ਇੱਦਾਂ ਦਾ ਹੈ ਨਾ ਹੋ ਰਿਹਾ ਹੋਵੇ ਮਾਹੌਲ, ਤਾਂ ਉਹ ਹੋ ਜਾਂਦਾ ਉੱਥੇ।
ਜ਼ੋਨ ਕਿਸੇ ਹੋਰ 'ਚ ਹੁੰਦਾ ਬੰਦਾ, ਹਰੇਕ ਦੀ ਜ਼ਿੰਦਗੀ 'ਚ ਬਹੁਤ ਕੁਛ ਚੱਲ ਰਿਹਾ ਹੁੰਦਾ।
ਪਰ ਅਗਲੇ ਨੂੰ ਵੀ ਮੂਹਰਲੇ ਨੂੰ ਪਤਾ ਨਹੀਂ ਹੁੰਦਾ, ਤਾਂ ਉਹ ਤਾਂ ਚਲੋ ਹੈ ਨਾ, ਉਹਨਾਂ ਦਾ ਕੀ ਗੁੱਸਾ ਕਰਨਾ, ਉਹ ਤਾਂ ਪਿਆਰ ਕਰਦੇ ਆਪਾਂ ਨੂੰ, ਤਾਂ ਚਲੋ ਹੁੰਦਾ ਉਹ ਤਾਂ।
ਹਾਂ, ਉਹਨਾਂ ਦਾ ਵੀ ਕੀ ਗੁੱਸਾ ਕਰ ਸਕਦੇ ਆ। ਬਿਲਕੁਲ। ਅੱਛਾ, ਤੂੰ ਤੇ ਬਾਈ ਕੋਈ ਇੱਦਾਂ ਦਾ ਸੋਚਿਆ ਜ਼ਿੰਦਗੀ 'ਚ ਵੀ ਮੈਂ ਇੱਦਾਂ ਦਾ ਕੁਛ ਕਰੈਕਟਰ ਕਰਨਾ, ਜਾਂ ਕੋਈ ਇੱਕ ਦਿਮਾਗ 'ਚ ਸੋਚਿਆ ਹੋਵੇ ਕਿ ਯਾਰ ਇੱਦਾਂ ਦਾ ਕੰਮ ਜ਼ਰੂਰ ਕਰਨਾ ਜ਼ਿੰਦਗੀ 'ਚ ਇੱਕ ਵਾਰ?
ਹਾਂ, ਕਰੈਕਟਰ ਤਾਂ ਵੀਰੇ ਮੈਨੂੰ ਇਹ ਹੁੰਦਾ ਔਖੇ ਔਖੇ ਜਿਹੇ ਕਰੈਕਟਰ ਕਰਾਂ ਤਾਂ ਵਧੀਆ ਹੋਊਗਾ। ਹਾਂ, ਵੀ ਆਪਦੇ ਆਪ ਨੂੰ ਥੋੜ੍ਹਾ ਜਿਹਾ ਵੀ ਹਾਂ ਇਹ ਕਰ ਸਕਦਾ, ਤਾਂ ਫਿਰ ਵੀ ਇਹ ਜੇ ਮੈਂ ਇਹ ਕਰ ਨਹੀਂ ਸਕਦਾ ਤਾਂ ਕਰਨਾ ਮੈਂ ਜੀ।
ਓਕੇ। ਅੱਛਾ, ਮੈਂ ਜ਼ਿੰਦਗੀ 'ਚ ਸ਼ੁਰੂ ਤੋਂ ਹੀ ਇੱਦਾਂ ਦਾ ਰਿਹਾ ਕਿ ਯਾਰ ਮੈਂ ਜੇ ਕੋਈ ਚੀਜ਼ ਮੈਨੂੰ ਕੋਈ ਕਹਿ ਦੇਵੇ ਵੀ ਮੈਂ ਆਹ ਨਹੀਂ ਕਰਨਾ ਹੈਗਾ, ਇਹ ਨਹੀਂ ਹੋ ਸਕਦਾ ਯਾਰ, ਨਹੀਂ ਉਹ ਕਰਕੇ ਦੇਖਣੀ ਆ ਫਿਰ।
ਹਾਂ ਬਈ, ਉਹ ਚੀਜ਼ ਹੈਗੀ ਆ ਵੀ ਹਾਂ ਯਾਰ ਵੀ ਕਿਉਂ ਨਹੀਂ ਹੋ ਸਕਦਾ, ਵੀ ਹੋ ਕਰਾਂਗੇ, ਉਵੇਂ ਆ।
ਬਿਲਕੁਲ। ਅੱਛਾ, ਇਹ ਜਿਹੜਾ ਕਰੈਕਟਰ ਕੀਤਾ, ਇਹਦਾ ਫਿਰ ਕਰੈਕਟਰ ਕਿੱਦਾਂ ਦਾ? ਕਿਉਂਕਿ ਅਸੀਂ ਟ੍ਰੇਲਰ ਦੇ ਵਿੱਚ ਥੋੜ੍ਹਾ ਸੀਰੀਅਸ ਰੋਲ ਵੀ ਦੇਖਿਆ।
ਸੀਰੀਅਸ ਜ਼ਿਆਦਾ ਇਹਦੇ ਵਿੱਚ, ਹਾਂ ਹੈਗਾ ਫਨੀ ਵੀ ਆ, ਥੋੜ੍ਹਾ ਜਿਹਾ ਸੀਰੀਅਸ ਜ਼ਿਆਦਾ ਹੈਗਾ।
ਬਿਲਕੁਲ।
ਮੈਂ ਕੀਤੀ ਸੀਰੀਅਸ ਕਰਕੇ, ਮੈਂ ਕਿਹਾ ਯਾਰ ਦੇਖਦੇ ਸੀਰੀਅਸ ਦਾ ਕਰਕੇ ਮਾਹੌਲ 'ਚ ਕੀ ਹੈਗਾ, ਬਸ ਐਂ ਕੀਤਾ।
ਉੱਦਾਂ ਫਿਰ ਕਿਵੇਂ ਲੱਗਿਆ, ਮਤਲਬ ਡਾਇਰੈਕਟਰ ਸਾਹਿਬ ਨੇ ਕੀ ਕਿਹਾ ਵੀ ਕਿਵੇਂ ਲੱਗਿਆ ਕਰੈਕਟਰ?
ਡਾਇਰੈਕਟਰ ਸਾਹਿਬ ਤੋਂ ਮੈਂ ਬਹੁਤ ਕੁਝ ਸਿੱਖਿਆ ਵੀ ਹਾਂ, ਮੇਰਾ ਕੰਮ ਹੀ ਸਿੱਖਣਾ ਸੀ ਉੱਥੇ, ਕਿਉਂਕਿ ਰੈਬੀ ਟਵਾਣਾ ਜਿਹੜੇ ਹੈ ਨਾ, ਇਹਨਾਂ ਨੇ ਯਾਰ ਜਿਗਰੀ ਕਸੂਤੀ ਡਿਗਰੀ ਹੈ ਨਾ, ਯਾਰ ਚੱਲੇ ਬਾਹਰ, ਇਹਨਾਂ ਨੇ ਕਿੰਨੇ ਘੈਂਟ ਘੈਂਟ ਐਕਟਰ ਕੱਢਤੇ ਹੈ ਨਾ, ਅੱਜ ਫਿਲਮਾਂ ਕਰ ਰਹੇ ਨੇ।
ਓਕੇ। ਕਿਆ ਬਾਤ। ਬਿਲਕੁਲ
ਤਾਂ ਮੇਰਾ ਹੈਗਾ ਸੀਗਾ ਯਾਰ ਵੀ ਮੈਂ ਵੀ ਇਹਨਾਂ ਨਾਲ ਕੰਮ ਕਰਾਂ, ਤਾਂ ਮੈਨੂੰ ਇਹ ਸੀਗਾ ਯਾਰ ਕਿਉਂਕਿ ਇਹ ਨਾ ਉਹਨਾਂ ਨਾਲ ਕੰਮ ਕਰਦਾ ਜਿਹੜੇ ਵੀ ਹਾਂ ਯਾਰ ਵੀ ਐਕਟਰ ਹੁੰਦੇ ਨੇਗੇ, ਤਾਂ ਮੈਨੂੰ ਲੱਗਿਆ ਯਾਰ ਵੀ ਜੇ ਮੈਂ ਇਹਨਾਂ ਨਾਲ ਕੰਮ ਕਰੂੰ ਤਾਂ ਵੀ ਮੈਂ ਵੀ ਹੋਊਂਗਾ ਕੁਛ ਤਾਂ।
ਬਿਲਕੁਲ। ਹਾਂ, ਮੈਂ ਵੀ ਐਕਟਰ ਹੈਗਾ ਇੱਕ ਫਿਰ ਵਧੀਆ।
ਉਹ ਚੀਜ਼, ਕਿਉਂਕਿ ਇੱਕ ਆਪਾਂ ਨੂੰ ਦਿਖਾਇਆ ਜਾਂਦਾ ਗਾ ਵੀ ਯਾਰ ਇਹ ਪਿੰਡ ਤੋਂ ਆ ਜਾਂ ਕਿਵੇਂ ਹੈ ਨਾ, ਤਾਂ ਮੈਨੂੰ ਲੱਗਿਆ ਯਾਰ ਵੀ ਹਾਂ ਬਾਈ ਨੇ ਮੈਨੂੰ ਮੌਕਾ ਦਿੱਤਾ, ਤਾਂ ਮੈਨੂੰ ਇਹ ਵੀ ਲੱਗਿਆ ਵੀ ਵੱਖਰਾ ਕਰਵਾਇਆ ਕੁਛ ਆ, ਕੱਢੀ ਆ ਚੀਜ਼ ਹੈ ਨਾ ਅੰਦਰੋਂ, ਤਾਂ ਵਧੀਆ ਲੱਗਿਆ।
ਬਿਲਕੁਲ। ਵੈਸੇ ਵੀ ਕਹਿੰਦੇ ਪਿੰਡਾਂ ਤੋਂ, ਪਹਿਲਾਂ ਕਹਿੰਦੇ ਹੁੰਦੇ ਨੇ ਕਿ ਪਿੰਡਾਂ ਚੋਂ ਹੀ ਆਏ ਨੇ, ਇਹਨਾਂ ਨੂੰ ਯਾਰ ਇੰਨਾ ਕਿੱਥੇ ਪਤਾ, ਹੁਣ ਪਿੰਡਾਂ ਵਾਲਿਆਂ ਧੂੜ ਪਾ ਰੱਖੀ ਆ।
ਹਾਂ, ਪਿੰਡ ਬਹੁਤ ਦੂਰ ਵਗ ਗਏ ਪਿੰਡ, ਪਿੰਡ ਤਾਂ ਹੁਣ ਬਹੁਤ ਦੂਰ ਵਗ ਗਏ ਹਨਾ। ਪਿੰਡਾਂ ਦੇ ਵਿੱਚ ਮੈਂ ਕਹਿੰਦਾ ਬਹੁਤ ਯਾਨੀ ਕਿ ਘੈਂਟ ਘੈਂਟ ਹਨਾ ਕਲਾਕਾਰ ਬੈਠੇ ਨੇ।
ਟੈਲੈਂਟ ਪਿਆ ਬਹੁਤ ਟੈਲੈਂਟ।
ਮੈਂ ਕਹਿੰਦਾ ਬਹੁਤ ਕੁਛ ਆ ਪਿੰਡਾਂ ਦੇ ਵਿੱਚ, ਪੇਂਡੂ ਹੀ ਨਹੀਂ ਹੈਗੇ।
ਬਿਲਕੁਲ, ਆਪਾਂ ਸੰਗਰੂਰ ਏਰੀਆ ਹੀ ਲਾ ਲਈਏ ਮੇਰੇ ਖਿਆਲ ਨਾਲ। ਮੈਂ ਵੈਸੇ ਹੀ ਬਾਈ ਨਾਲ ਪਹਿਲਾਂ ਗੱਲ ਕਰ ਰਿਹਾ ਸੀ, ਮੈਂ ਕਿਹਾ ਵੀ ਨਾ ਸੰਗਰੂਰ ਏਰੀਏ 'ਚੋਂ ਹੀ ਇੰਨੇ ਕਰੈਕਟਰ ਨਿਕਲੇ ਨੇ, ਉਹ ਮਾਲਵਾ ਏਰੀਆ ਨਾ ਇੱਦਾਂ ਦਾ ਹੋਇਆ ਪਿਆ ਵੀ ਉਹ ਤਾਂ ਕਰੈਕਟਰ ਅਤੇ ਆਰਟਿਸਟ ਜਿਹੜੇ ਨੇ, ਚਾਹੇ ਸਿੰਗਿੰਗ ਲਾਈਨ 'ਚ ਹੋਏ ਚਾਹੇ ਆਰਟਿਸਟ ਹੋਏ, ਬਹੁਤ ਹੁਣ ਤਾਂ ਉੱਠ ਉੱਠ ਕੇ ਮੂਹਰੇ ਆ ਰਹੇ ਨੇ ਹਨਾ।
ਹਾਂਜੀ ਹਾਂ, ਕਿਉਂਕਿ ਬਈ ਪਿੰਡਾਂ ਦੇ ਵਿੱਚ ਬਹੁਤ ਕਲਾਕਾਰ ਬੈਠੇ ਨੇ ਹਨਾ, ਬਸ ਇੱਕ ਅੱਗ ਹੋਣੀ ਚਾਹੀਦੀ ਆ ਬੰਦੇ 'ਚ, ਤਾਂ ਉਹ ਫਿਰ ਕਰ ਲੈਂਦਾ ਸਿਸਟਮ।
ਅੱਛਾ, ਹੁਣ ਅੱਗ ਐਂ ਲਾਈ ਰੱਖਣੀ ਆ ਫਿਰ ਅੱਗੇ?
ਹਾਂ, ਉਹ ਤਾਂ ਮਾਲਕ ਦੀ ਜਦੋਂ ਮਰਜ਼ੀ ਆ ਹਨਾ, ਉਹ ਉਵੇਂ ਹੋਈ ਜਾਊਗਾ, ਸਾਰਾ ਚੱਲੀ ਜਾਣਾ।
ਬਾਬਾ ਮਿਹਰ ਕਰੇ। ਅੱਛਾ, ਅੱਗੇ ਪ੍ਰੋਜੈਕਟਸ ਵਗੈਰਾ ਦਾ ਫਿਰ ਕੀ ਸੀਨ ਹੁਣ, ਕੀ ਕਰ ਰਿਹਾ?
ਅੱਗੇ ਅੱਗੇ ਆ ਰਹੀਆਂ ਫਿਲਮਾਂ ਆ ਰਹੀਆਂ ਅੱਗੇ, ਐਮੀ ਬਾਈ ਨਾਲ ਆ ਰਹੀਆਂ, ਗਿੱਪੀ ਬਾਈ ਨਾਲ ਆ ਰਹੀਆਂ ਨੇ ਅੱਗੇ ਫਿਲਮਾਂ, ਦੋ ਫਿਲਮਾਂ ਆ ਰਹੀਆਂ ਨੇ ਅੱਗੇ।
ਬਿਲਕੁਲ, ਬਹੁਤ ਸਾਰੀਆਂ ਬੈਸਟ ਵਿਸ਼ਿਜ਼ ਬਾਈ ਆਉਣ ਵਾਲੀਆਂ ਫਿਲਮਾਂ ਲਈ ਵੀ ਅਤੇ ਖੜਪੰਚ ਲਈ ਵੀ। ਹੁਣ ਇੱਕ ਵੱਖਰੇ ਰੂਪ 'ਚ ਦੇਖਣ ਲੱਗਿਆ ਤਾਂ ਹੁਣ ਫਿਰ ਟ੍ਰੇਲਰ ਤੋਂ ਬਾਅਦ ਮਿਲਾਂਗੇ, ਟ੍ਰੇਲਰ ਰਿਲੀਜ਼ ਤੋਂ ਬਾਅਦ, ਤੇ ਦੇਖਦੇ ਹਾਂ ਫਿਰ ਕੀ ਕੀ ਬਣਦਾ ਨਾ।
ਦੇਖਦੇ ਹਾਂ ਫਿਰ ਬਾਈ, ਹਾਂਜੀ, ਸਾਰੇ ਸਪੋਰਟ ਕਰਿਓ ਸੱਚੀ ਹਨਾ। ਤੇ ਬਹੁਤ ਇੱਕ ਮਹੀਨਾ ਲੱਗਿਆ ਹਨਾ ਸ਼ੂਟ ਕਰਨ ਤੇ, ਤੇ ਮੇਰੇ ਲਈ ਵੱਖਰੀ ਚੀਜ਼ ਹੋਊਗੀ ਇਹ।
ਬਿਲਕੁਲ,
ਹਾਂ, ਬਸ ਸਾਰੇ ਸਪੋਰਟ ਕਰਿਓ, thank you ਸਾਰਿਆਂ ਦਾ।
Thank you.